ਭਾਈ ਸੁੱਖੇ ਦੀ ਨੌਕਰੀ ਜਾਂਦੀ ਜਾਂਦੀ ਬਚ ਗਈ। ਸੁਣਾਉਣਾ ਤੁਹਾਨੂੰ ਪੂਰੀ ਕਹਾਣੀ। ਨਵੇਂ ਦੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੱਬ ਲਓ। ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਭਾਈ ਸੁੱਖਾ ਨਾ ਪੈਸੇ ਪੂਸੇ ਦੇ ਕੇ ਮਾਸਟਰ ਲੱਗ ਗਿਆ। ਮਾਸਟਰ ਲੱਗ ਗਿਆ, ਉੱਥੇ ਜਾ ਕੇ ਬਹਿ ਜਾ ਕਰੇ, ਜਵਾਕਾਂ ਨੂੰ ਪੜ੍ਹਾਇਆ ਨਾ ਕਰੇ, ਐਂ ਬਹਿ ਜਾ ਕਰੇ ਟੌਰ ਨਾਲ, ਮੋਬਾਈਲ ਮੋਬਾਈਲ ਦੇਖ ਕੇ ਮੁੜ ਆਇਆ ਕਰੇ। ਭਾਈ ਕਿਸੇ ਨੇ ਉਹਦੀ ਸ਼ਿਕਾਇਤ ਕਰਤੀ ਡੀਓ ਕੋਲੇ ਵੀ ਜੀ ਇੱਕ ਬੰਦਾ ਲੱਗਿਆ ਇੱਥੇ ਮਾਸਟਰ, ਜਵਾਕਾਂ ਨੂੰ ਪੜਾਉਂਦਾ ਪੜਾਉਂਦਾ ਹੈ ਨਹੀਂ, ਗੇੜੇ ਦੇ ਕੇ ਮੁੜ ਜਾਂਦਾ, ਖਾ ਪੀ ਕੇ ਲੰਘ ਜਾਂਦਾ। ਭਾਈ ਉੱਤੋਂ ਡੀਓ ਆ ਜਾਂਦਾ ਇੱਕ ਦਿਨ ਤੇ ਮੂਹਰੇ ਸੁੱਖਾ ਲਟਿਆ ਪਿਆ ਹੁੰਦਾ ਐ ਟੌਰ ਨਾਲ ਕੁਰਸੀ ਤੇ ਬਹਿ ਕੇ ਐ ਸੁੱਤਾ ਪਿਆ ਹੁੰਦਾ, ਲੱਤਾਂ ਹੁੰਦੀਆਂ ਮੂਹਰਲੇ ਮੇਜ਼ ਤੇ। ਭਾਈ ਸੁੱਖਾ ਜਦੋਂ ਐ ਪਿਆ ਹੁੰਦਾ, ਡੀਓ ਆ ਜਾਂਦਾ। ਡੀਓ ਦੇਖੀ ਜਾਂਦਾ ਦੇਖੀ ਜਾਂਦਾ, ਇੱਕ ਜਵਾਕ ਹੱਸ ਪੈਂਦਾ। ਭਾਈ ਜਵਾਕ ਦੀ ਹਾਸੀ ਸੁਣ ਕੇ ਸੁੱਖਾ ਉੱਠ ਖੜਦਾ। ਸੁੱਖਾ ਐ ਜੇ ਕਰਕੇ ਕਹਿੰਦਾ, ਦੇਖਿਆ ਬੱਚਿਓ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਕੁੰਭਕਰਨ ਇਸ ਤਰ੍ਹਾਂ ਸੌਂਦਾ ਹੁੰਦਾ ਸੀ। ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਕੁੰਭਕਰਨ ਕਿਵੇਂ ਸੌਂਦਾ ਹੁੰਦਾ ਸੀ। ਕੁੰਭਕਰਨ ਵਾਂਗੂ ਕਿਸੇ ਨੇ ਨਹੀਂ ਸੌਣਾ, ਕਿਉਂਕਿ ਜੇ ਕੁੰਭਕਰਨ ਵਾਂਗੂ ਸੌਂਗੇ, ਉੱਤੋਂ ਦੀ ਕੋਈ ਆ ਗਿਆ ਤਾਂ ਤੁਹਾਡੇ ਨਾਲ ਮਾੜੀ ਬਹੁਤ ਹੋਣੀ ਆ। ਸਤਿ ਸ਼੍ਰੀ ਅਕਾਲ ਡੀਓ ਸਾਹਿਬ। ਡੀਓ ਕਹਿੰਦਾ, ਇਹ ਬੜਾ ਯਾਰ ਵਧੀਆ ਪੜਾਉਣਾ ਤੂੰ ਜਵਾਕਾਂ ਨੂੰ। ਸੁੱਖਾ ਕਹਿੰਦਾ, ਹਾਂ ਜੀ, ਮੇਰੇ ਤਾਂ ਉਹੀ ਲੋਕ ਲੱਗੀ ਜਾਂਦੇ ਨੇ, ਮੈਂ ਤਾਂ ਜਵਾਕਾਂ ਨੂੰ ਬਹੁਤ ਵਧੀਆ ਪੜਾਉਣਾ। ਐਂ ਬਚ ਗਿਆ ਸੁੱਖਾ, ਹਾਜ਼ਰ ਜਵਾਬ ਸੀ, ਨਹੀਂ ਤਾਂ ਅੱਜ ਰਗੜਿਆ ਜਾਂਦਾ। ਜੇ ਚੁਟਕਲਾ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। Thank you.